ਔਰ ਬਿਲਕੁਲ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਕਿ ਤੁਹਾਡੀ ਮੱਕੀ ਕੌਣ ਚੱਕੇਗਾ। ਰਾਣਾ ਇੰਦਰ ਪ੍ਰਤਾਪ ਸਿੰਘ ਨੇ ਵਿਧਾਨ ਸਭਾ 'ਚ ਕਿਹਾ, ਜਦੋਂ ਕਈ ਸਾਡੇ ਵੀਰਾਂ ਨੂੰ ਮੇਰੇ ਹੀ ਪਾਰਟੀ ਦੇ ਤਕਲੀਫ ਹੋਈ, ਕਹਿੰਦੇ ਬਈ ਇਹ ਐਮਐਸਪੀ ਦੇਣ ਵਾਲਾ ਕੌਣ ਆ, ਇਹ ਤਾਂ ਅੰਬਾਨੀ ਹੋ ਗਿਆ, ਅਡਾਨੀ ਹੋ ਗਿਆ। ਉਹ ਯਾਰ ਸ਼ੁਕਰ ਕਰੋ ਤੁਹਾਡੇ ਵਰਗਾ ਭਰਾ, ਵੱਟਾਂ ਤੇ ਤੁਰਨ ਵਾਲਾ ਜ਼ਿਮੀਂਦਾਰਾਂ ਦਾ ਮੁੰਡਾ, ਮਿਹਨਤ ਕਰਕੇ ਜੇ ਤਰੱਕੀ ਕੀਤੀ ਤਾਂ ਮੈਂ ਤੇ ਚਾਹੂੰਗਾ ਤੁਸੀਂ ਲੋਕ ਵੀ ਸਾਰੇ ਸਨਅਤਕਾਰ ਬਣਨੇ ਚਾਹੀਦੇ ਹੋ। ਵੀਰੋ ਮੇਰਿਓ, ਕੱਲੀ ਜ਼ਮੀਨ ਤੇ ਨਿਰਭਰ ਨਹੀਂ ਰਹਿਣਾ। ਇੱਕ ਤੇ ਮੱਕੀ ਬੀਜੋ, ਪਾਣੀ ਘੱਟ ਖਾਏਗੀ ਬਰਸਾਤੀ ਮੱਕੀ। ਔਰ ਐਮਐਸਪੀ ਦੇ ਉੱਤੇ ਇੰਦਰ ਪ੍ਰਤਾਪ ਨੇ ਵਿਧਾਨ ਸਭਾ 'ਚ ਕਿਹਾ ਕਿ ਜੇ ਦੋ ਸਾਲ ਅਸੀਂ ਮੱਕੀ ਨਾ ਚੱਕੀ, ਪੱਚੀ ਜਿਹੜਾ ਸਾਲ ਚੱਲ ਰਿਹਾ, ਛੱਬੀ ਜਿਹੜਾ ਆਉਣਾ, ਸਤਾਈ ਚੋਣੀ ਇਲੈਕਸ਼ਨ, ਤੇ ਅਸੀਂ ਪਿਓ ਪੁੱਤ ਇਲੈਕਸ਼ਨ ਨਹੀਂ ਲੜਾਂਗੇ, ਨਹੀਂ ਲੜਾਂਗੇ। ਮੈਨੂੰ ਸਿਆਸਤ ਨਾਲ ਘੱਟ ਪਿਆਰ ਤੇ ਆਪਣੇ ਲੋਕਾਂ ਨਾਲ ਜ਼ਿਆਦਾ ਵੀਰੋ, ਆਪਣੇ ਪੰਜਾਬ ਨਾਲ ਆ। ਇਹਦਾ ਪਾਣੀ ਕਿਵੇਂ ਬਚਾਉਣਾ, ਇਹਦਾ ਕਿਸਾਨ ਕਿੱਦਾਂ ਬਚਾਉਣਾ। ਔਰ ਨਰਮੇ ਵਾਲੇ ਵੀਰੋ, ਗੱਲਾਂ ਕਰਦੇ ਕਰਦੇ ਦੂਜੇ ਬੰਨੇ ਨੂੰ ਤੁਰ ਪੈਣਾ। ਗੱਲ ਆ, ਜਿੱਥੇ ਤੁਹਾਡੇ ਸ਼ੋਰੂਮ ਬਣੇ ਨਾ ਚੰਡੀਗੜ੍ਹ ਤੇ ਮੋਹਾਲੀ, ਉੱਥੇ ਤੁਸੀਂ ਇੱਕ ਗੱਲ ਜਰਾ ਪਿੱਛੇ ਮੁੰਹ ਭੌਂ ਕੇ ਵੇਖੋ, ਤੁਸੀਂ ਸਰਦਾਰ ਨਰਮੇ ਦੇ ਸਿਰ ਤੇ ਸੀ। ਜਦ ਤੁਸੀਂ ਨਰਮਾ ਬੀਜਦੇ ਸੀਗੇ ਤੇ ਕਾਮਿਆਂ ਦਾ, ਪਰਿਵਾਰਾਂ ਦਾ ਤੁਸੀਂ ਧਿਆਨ ਰੱਖਦੇ ਸੀਗੇ, ਉਹਨਾਂ ਨੂੰ ਐਡਵਾਂਸ ਦਿੰਦੇ ਸੀ, ਵਿਆਹ ਸ਼ਾਦੀ ਤੇ ਲੋੜ ਪਏ ਨਾਲ ਖੜੇ ਹੁੰਦੇ ਸੀ। ਅੱਜ ਅੱਜ ਸੀਡਰ ਨਾਲ ਬੀਜ ਕੇ ਪਾਸੇ ਮਾਰਦੇ ਹੋ, ਉਹਦੇ ਬਾਅਦ ਬਿਜਲੀ ਫਰੀ ਦੀ, ਆਟੋ ਸਟਾਰਟਰ ਆ, ਪਾਣੀ ਆਪਣੇ ਆਪ ਲੱਗ ਜਾਂਦਾ, ਵੱਧ ਲੱਗ ਜਾ ਤਾਂ ਕੋਈ ਗੱਲ ਨਹੀਂ, ਘੱਟ ਘੱਟ ਤਾਂ ਲੱਗਦਾ ਨਹੀਂ, ਵੱਧ ਹੀ ਲੱਗਦਾ। ਉਹ ਲੋਕ ਤੁਹਾਡੇ ਗੋਡੀ ਕਰਦੇ ਹੁੰਦੇ ਸੀ ਨਰਮੇ ਦੀ, ਫਿਰ ਚੁਗਾਈ ਕਰਦੇ ਹੁੰਦੇ ਸੀ ਨਰਮੇ ਦੀ। ਹਰ ਪਰਿਵਾਰ ਦੇ ਨਾਲ ਜਿਹੜਾ ਕਿਸਾਨ ਸੀ ਉਹਦੇ ਨਾਲ ਕਾਮਾ ਬੱਝਿਆ ਸੀ। ਅੱਜ ਕਾਮੇ ਵੀ ਪਰੇਸ਼ਾਨ ਆ ਤੇ ਤੁਹਾਡੀ ਸਰਦਾਰੀ ਉਹ ਨਹੀਂ ਜਿਹੜੀ ਸੀ। ਬੁਰਾ ਨਾ ਮੰਨਿਓ, ਕੰਬਾਈਨ ਆਉਂਦੀ ਆ, ਵੱਢ ਕੇ ਲੈ ਜਾਂਦੀ ਆ, ਤੇ ਚੋਕਿਆਂ ਦੀ ਕੀ ਲੋੜ। ਸੋ ਆਪਾਂ ਬੋਲਗਾਰਡ ਥ੍ਰੀ ਦੇ ਪਹਿਰਾ ਦੇਣਾ, ਨਰਮੇ ਨੂੰ ਮੁੜ ਕੇ ਬਹਾਲ ਕਰਾਉਣਾ ਇਸ ਮਾਲ ਵਿੱਚ, ਇਹ ਮੇਰਾ ਟੀਚਾ ਹੋਏਗਾ। ਲੇਕਿਨ ਉਨੀ ਦੇਰ ਉਨੀ ਦੇਰ ਇਮੀਡੀਏਟ ਸੋਲੂਸ਼ਨ, ਇੱਕਦਮ ਸੋਲੂਸ਼ਨ ਤੁਹਾਡੇ ਕੋਲ ਮੱਕੀ ਆ, ਡਾਕਟਰ ਜਾਟ ਆ, ਰਾਣਾ ਇੰਦਰ ਪ੍ਰਤਾਪ ਸਿੰਘ ਆ, ਅਸੀਂ ਤੁਹਾਡੇ ਨਾਲ ਖੜੇ ਆ। ਸਮੇਂ ਸਮੇਂ ਦੇ ਉੱਤੇ ਮੱਕੀ ਲਈ ਕਿੱਦਾਂ ਮੱਕੀ ਬੀਜਣੀ, ਕਿੱਦਾਂ ਉਹਨੂੰ ਕਿੰਨੇ ਦਿਨਾਂ ਬਾਅਦ ਪਾਣੀ ਲਾਉਣਾ, ਕਦੋਂ ਕਦੋਂ ਉਹਨੂੰ ਸਪਰੇਅ ਕਰਨਾ, ਕਿਹੜਾ ਕੀੜਾ ਪੈਣਾ, ਕਿਹੜੇ ਕੱਖ ਲਈ ਕਿਹੜਾ ਸਪਰੇਅ ਆਪਾਂ ਕਰਨਾ ਤਾਂ ਕਿ ਉਹ 'ਚ ਕੱਖ ਨਾ ਹੋਵੇ, ਇਹ ਸਾਰੀਆਂ ਗੱਲਾਂ ਕਰਨੀਆਂ। ਵਚਨਬੱਧ ਹਾਂ। ਡਾਕਟਰ ਸਾਹਿਬ, ਇੱਕ ਬੇਨਤੀ ਕਰਨੀ ਚਾਹਾਂਗਾ ਕਿ ਆਈ ਸੀ ਏ ਆਰ ਜਿਵੇਂ ਜਦੋਂ ਹਰੀ ਕ੍ਰਾਂਤੀ ਆਈ ਤਾਂ ਪੀ ਏ ਯੂ ਨੇ ਇਹਨਾਂ ਨੂੰ ਐਕਸਟੈਂਸ਼ਨ ਸਰਵਿਸ ਦਿੱਤੀ। ਕੈਰੋਂ ਸਾਹਿਬ ਹੁੰਦੇ ਸੀ ਮੁੱਖ ਮੰਤਰੀ, ਤੇ ਸਾਡੇ ਇੰਸਪੈਕਟਰ ਜਿਹੜੇ ਐਗਰੀਕਲਚਰ ਸੀ, ਉਹ ਖੇਤਾਂ ਜਾ ਕੇ ਕੰਮ ਕਰਦੇ ਸੀ। ਅੱਜ ਜਿਹੜੇ ਸਾਡੇ ਇੰਸਪੈਕਟਰ ਆ, ਬੁਰਾ ਨਾ ਮੰਨਿਓ ਜੇ ਕੋਈ ਬੈਠਾ ਵੀ ਹੋਵੇ, ਉਹ ਕਿੱਥੇ ਮਿਲਦਾ? ਉਹ ਕਿਸੇ ਸੇਠ ਦੀ ਜਿਹੜੀ ਦੁਕਾਨ ਹੈ ਨਾ ਦਵਾਈਆਂ ਵੇਚਣ ਵਾਲੀ, ਉੱਥੇ ਹਿਸਾਬ ਕਿਤਾਬ ਕਰਦਾ ਹੁੰਦਾ। ਯਾਰ ਇਹ ਫਰਕ ਆ, ਗਲਤ ਤਾਂ ਨਹੀਂ ਕਹਿ ਰਿਹਾ। ਇੰਸਪੈਕਟਰ ਅੱਜ ਕੱਲ੍ਹ ਕਿੱਥੇ ਮਿਲਦੇ ਆ? ਜਿੱਥੇ ਦਵਾਈਆਂ ਵਿਕਦੀਆਂ। ਦਵਾਈਆਂ ਘਟਾਉਣੀਆਂ ਚਾਹੀਦਾ, ਖਾਦ ਸਹੀ ਮਾਤਰਾ 'ਚ ਪਾਣੀ ਚਾਹੀਦੀ ਆ। ਡਾਕਟਰ ਸਾਹਿਬ, ਇਹਨੂੰ ਐਕਸਟੈਂਸ਼ਨ ਸਰਵਿਸ ਕਹਿੰਦੇ ਆ। ਪਾਣੀ ਕਦੋਂ ਲੱਗਣਾ ਚਾਹੀਦਾ, ਇਹ ਸਾਰੀਆਂ ਗੱਲਾਂ ਸਮੇਂ-ਸਮੇਂ ਤੇ, ਬੀਜ ਕਿਹੜਾ ਬੀਜਣਾ ਚਾਹੀਦਾ, ਇਹਦੀਆਂ ਗੱਲਾਂ ਡਾਕਟਰ ਸਾਹਿਬ ਤੇ ਅਸੀਂ ਬਹਿ ਕੇ ਇੱਕ ਫਾਰਮੈਟ ਬਣਾਵਾਂਗੇ। ਜਿਹੜੀ ਬਰਸਾਤੀ ਮੱਕੀ ਆ, ਇਹ ਜੂਨ ਪੰਦਰਾਂ ਨੂੰ ਲੱਗਣੀ ਆ, ਦਸ ਨੂੰ ਲਾ ਲਓ, ਵੀਹ ਨੂੰ ਲਾ ਲਓ, ਕੋਈ ਫਰਕ ਨਹੀਂ। ਸੀਡਰਲ ਜਿਹੜੀ ਆ, ਉਹ ਨਿਊਮੈਟਿਕ ਸੀਡਰਲ ਅੱਜ ਕੱਲ੍ਹ ਪਿੰਡੋਂ ਪਿੰਡ ਆ, ਉਹਦੇ ਨਾਲ ਲੱਗੇ ਤੇ ਸਮੇਂ-ਸਮੇਂ ਸਿਰ ਸਾਰੀਆਂ ਪ੍ਰੈਕਟਿਸਿਸ ਹੋਣ। ਮੈਂ ਇੱਕ ਗੱਲ ਕੀਤੀ ਸੀ ਕਿ ਵੀ ਤੁਹਾਨੂੰ ਸਨਅਤਕਾਰ ਬਣਾਉਣਾ। ਤੁਸੀਂ ਪੁੱਛੋਗੇ ਵੀ ਕਿੱਦਾਂ ਬਣਾਉਣਾ, ਤੁਸੀਂ ਪੁੱਛਿਆ ਹੀ ਨਹੀਂ। ਲੇਕਿਨ ਜੇ ਮੈਂ ਬਣ ਸਕਦਾ, ਤੁਸੀਂ ਕਿਉਂ ਨਹੀਂ ਬਣ ਸਕਦੇ? ਮੇਰੀ ਤਾਂ ਬਾਂਹ ਫੜਨ ਵਾਲਾ ਕੋਈ ਨਹੀਂ ਸੀ। ਮੈਂ ਤਾਂ ਰੁੜ ਰੜ ਕੇ, ਟੱਕਰਾਂ ਟੁੱਕਰਾਂ ਮਾਰ ਕੇ, ਠੇਡੇ ਠੁੱਡੇ ਖਾ ਕੇ ਇੱਥੇ ਤਾਈਂ ਪਹੁੰਚਿਆ। ਮੈਂ ਅੱਤਵਾਦ ਵੇਲੇ ਜਦੋਂ ਮਨ 'ਚ ਸੀ ਵੀ ਸ਼ੂਗਰ ਮਿਲ ਲਾਈਏ, ਕਿਉਂਕਿ ਗੰਨਾ ਗੰਨਾ ਕਿਸਾਨ ਸੀ ਤੇ ਪਰਚੀਆਂ ਪਤਾ ਕਿੱਦਾਂ ਕਿੰਨੀਆਂ ਔਖੀਆਂ ਮਿਲਦੀਆਂ ਪਾਸ, ਤੇ ਮੈਂ ਕਹਿ ਰਹੀ ਲਾ ਲਓ। ਅੱਤਵਾਦ ਸੀ ਤਾਂ ਚੌਂਕ ਮੈਂ ਇੱਥੇ ਜਾ ਕੇ ਸ਼ੂਗਰ ਮਿਲ ਲਾਈ ਤੇ ਮਾਲਕ ਨੌਵੀਂ ਪਾਤਸ਼ਾਹੀ ਸੁਣੀ ਗਿਆ, ਕਿਰਪਾ ਹੋਈ ਗਈ, ਆਪਾਂ ਅੱਗੇ ਵਧੀ ਗਏ। ਹੁਣ ਗੱਲ ਤੁਸੀਂ ਸਨਅਤਕਾਰ ਕਿੱਦਾਂ ਬਣਨਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਮੇਰੇ ਮਨ ਚ ਆਇਆ ਕਿ ਸਾਡੀ ਸਰਕਾਰ ਆਈ ਤਾਂ ਜ਼ਿਮੀਂਦਾਰਾਂ ਨੂੰ ਆਪਾਂ ਸਨਅਤਕਾਰ ਬਣਾਉਣਾ। ਕੈਪਟਨ ਅਮਰਿੰਦਰ ਸਿੰਘ ਨਾਲ ਗੱਲ ਹੋਈ, ਤਿਆਰੀ ਪੂਰੀ ਸੀ, ਲੇਕਿਨ ਸਰਕਾਰ ਕਹਿੰਦਾ ਦੱਸ ਦੇ। ਮੈਂ ਕਿਹਾ ਤੁਹਾਨੂੰ ਦੱਸਿਆ ਤਾਂ ਫਿਰ ਤਾਂ ਅਕਲ ਤੁਹਾਡੀ ਹੋ ਗਈ ਨਾ, ਇਹ ਰਾਣਾ ਦੱਸੂਗਾ ਕਿ ਕਿੱਦਾਂ ਬਣਨਗੇ। ਉਹ ਮੇਰਾ ਨਾਰਾਜ਼ ਹੋ ਗਏ। ਚਲੋ ਸਰਕਾਰ ਸਾਡੀ ਨਹੀਂ ਆਈ, ਮੈਂ ਫਿਰ ਚੁੱਪ। ਸਰਕਾਰ ਅਕਾਲੀਆਂ ਦੀ ਆ ਗਈ। ਦੋ ਹਜ਼ਾਰ ਚੌਦਾਂ ਦੇ ਵਿੱਚ ਮੋਦੀ ਸਾਹਿਬ ਆ ਗਏ। ਮੋਦੀ ਸਾਹਿਬ ਕਹਿੰਦੇ ਵੀ ਮੈਂ ਮਲਟੀਨੈਸ਼ਨਲ ਬੁਲਾਏ ਬਾਹਰੋਂ ਕਿ ਆ ਕੇ ਸੋਲਰ ਬਿਜਲੀ ਬਣਾਓ ਇੱਥੇ, ਤੇ ਬਾਹਰੋਂ ਬਹੁਤ ਲੋਕ ਆਏ। ਉਹਦੇ ਬਾਅਦ ਉਹਨਾਂ ਨੇ ਕਿਹਾ ਵੀ ਦੇਸ਼ ਦੇ ਜਿੰਨੇ ਵੱਡੇ ਹਾਊਸ ਆ, ਤੁਸੀਂ ਵੀ ਆ ਜਾਓ, ਤੇ ਸੋਲਰ ਬਿਜਲੀ ਬਣਨੀ ਬਹੁਤ ਜੰਗੀ ਪੱਧਰ ਤੇ ਹਿੰਦੁਸਤਾਨ ਚਾਲੂ ਹੋਈ। ਤੇ ਉਹਦੇ ਬਾਅਦ ਜਦੋਂ ਜੰਗੀ ਪੱਧਰ ਤੇ ਚਾਲੂ ਹੋਈ ਤਾਂ ਮਾਰਚ ਦੋ ਹਜ਼ਾਰ ਪੰਦਰਾਂ ਨੂੰ ਮੈਂ ਇੱਕ ਚਿੱਠੀ ਲਿਖੀ। ਮੈਂ ਕਿਹਾ ਮੋਦੀ ਸਾਹਿਬ, ਮਲਟੀਨੈਸ਼ਨਲ ਬੁਲਾ ਲਏ, ਵੱਡੇ ਸਨਅਤਕਾਰ ਬੁਲਾ ਲਏ, ਲੇਕਿਨ ਸਨ ਆਫ the soil, ਧਰਤੀ ਪੁੱਤਰ ਨੂੰ ਤੁਸੀਂ ਬਿਜਲੀ ਪੈਦਾ ਕਰਨ ਦਾ ਮੌਕਾ ਨਹੀਂ ਦਿੱਤਾ। ਔਰ ਅਫਸੋਸ ਹੈ ਮੈਨੂੰ ਕਿ ਮੈਂ ਆਪਣੀ ਸਰਕਾਰ 'ਚ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤਾਈਂ ਬਾਰ-ਬਾਰ ਕਹਿੰਦਾ ਰਿਹਾ ਕਿ ਮੈਨੂੰ ਇੱਕ ਸਬ ਸਟੇਸ਼ਨ ਬਣਾ ਲੈਣ ਦਿਓ, ਲੇਕਿਨ ਰਾਜਨੀਤੀ ਬੜੀ ਗੰਦੀ ਚੀਜ਼ ਆ। ਲੋਕ ਮਰਦੇ ਮਰ ਜਾਣ, ਸੂਬਾ ਡੁੱਬਦਾ ਡੁੱਬ ਜਾਏ, ਲੇਕਿਨ ਯਾਰ ਕੋਈ ਸਿਆਣੀ ਗੱਲ ਕਰਕੇ ਫਲਾਣਾ ਫਲਾਣੇ ਦਾ ਨਾਂ ਨਾ ਹੋ ਜਾਏ। ਔਰ ਮੈਂ ਅੱਜ ਤੁਹਾਨੂੰ ਕਹਿਣਾ, ਗੱਲ ਨਾਂ ਦੀ ਨਹੀਂ, ਆਪਾਂ ਇੱਕ ਲਹਿਰ ਇਹਦੇ ਬਾਅਦ ਇਹ ਵੀ ਚਲਾਉਣੀ ਆ ਕਿ ਜਿੱਥੇ ਟਿਊਬਵੈੱਲ ਹੋਵੇ, ਚੌਦਾਂ ਲੱਖ ਪੰਜਾਹ ਹਜ਼ਾਰ ਟਿਊਬਵੈੱਲ ਹੈ, ਉੱਥੇ ਸੋਲਰ ਪੰਪ ਦੇ ਦਿੰਦੇ ਆ। ਪੰਪ ਕੀ ਆ? ਪੰਪ ਜਿੰਨੇ ਘੰਟੇ ਸੂਰਜ ਓਨੇ ਘੰਟੇ ਉਹ ਬਿਜਲੀ ਆ ਰਹੀ ਆ, ਤਾਂ ਆਪਾਂ ਪਾਣੀ ਖਿੱਚ ਰਹੇ ਆ। ਲੋੜ ਹੈ ਨਹੀਂ ਹੈ, ਪਾਣੀ ਅੱਗੇ ਘੱਟ ਆ, ਤਾਂ ਪੈਨਲ ਹੋਊਗਾ, ਪੈਨਲ ਬਿਜਲੀ ਜਨਰੇਟ ਕਰੂਗਾ, ਤੁਹਾਡੀ ਮੋਟਰ ਚੱਲੂਗੀ। ਜਦੋਂ ਲੋੜ ਹੈ ਤੁਸੀਂ ਮੋਟਰ ਚਲਾਓਗੇ, ਨਹੀਂ ਲੋੜ ਤਾਂ ਸਿੱਧੀ ਗ੍ਰਿਡ ਤੇ ਜਾਊਗੀ। ਛੇ ਸੱਤਾਂ ਸਾਲਾਂ 'ਚ ਪੈਸੇ ਪੂਰੇ ਹੋ ਜਾਂਦੇ ਆ।